ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਦਾ ਨਾਅਰਾ ਵੱਜਿਆ ਤੇ ਭਾਜਪਾ ਵਾਲਿਆਂ ਨੇ ਤਾੜੀਆਂ ਮਾਰ ਕੇ, ਮੇਜ਼ ਥਪਥਪਾ ਕੇ ਇਸ ਗੱਲ ਦਾ ਸਵਾਗਤ ਕੀਤਾ। ਅੱਜ ਆ ਗਿਆ ਭਾਈ ਅੰਮ੍ਰਿਤਪਾਲ ਸਿੰਘ, ਸਰਕਾਰ ਦੀਆਂ ਚੀਕਾਂ ਨਿਕਲ ਗਈਆਂ। ਓਮ ਬਿਰਲਾ ਨੇ ਇੱਕ ਦਿਨ ਪਹਿਲਾਂ ਬਿਆਨ ਜਾਰੀ ਕਰਤਾ ਕਿ ਨਵਾਂ ਅਮੈਂਡਮੈਂਟ ਕੀਤੀ ਗਈ ਹੈ ਕਿ ਕੋਈ ਵੀ ਬੰਦਾ ਹੁਣ ਸਹੁੰ ਚੱਕਣ ਤੋਂ ਬਾਅਦ ਕੋਈ ਨਾਅਰਾ ਨਹੀਂ ਮਾਰੂਗਾ। ਪਤਾ ਸੀਗਾ ਕਿ ਆ ਗਿਆ ਪਤੰਦਰ, ਜਿਹੜਾ ਪਾਰਲੀਮੈਂਟ ਦੇ ਹਿੱਕ ਤੇ ਚੜ੍ਹ ਕੇ ਖਾਲਿਸਤਾਨ ਦਾ ਨਾਅਰਾ ਮਾਰੂਗਾ। ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਦੇਸ਼ ਕਿਸੇ ਦਾ ਪਿਓ ਦਾ ਨਹੀਂਗਾ, ਹਰ ਬੰਦੇ ਨੂੰ ਜਵਾਬ ਦੇਣਾ ਆਉਂਦਾ ਹੈ। ਅੱਜ ਜਿਸ ਤਰ੍ਹਾਂ ਸਰਕਾਰ ਦੀਆਂ ਚੀਕਾਂ ਨਿਕਲੀਆਂ, ਪਾਣੀ ਚੋਂ ਕੱਢੀ ਮੱਛੀਆਂ ਨੂੰ ਜਿਸ ਤਰ੍ਹਾਂ ਸਰਕਾਰ ਤੜਫੀ, ਜਿਹੜੇ ਨਾਅਰੇ ਮਾਰਦੇ ਸੀ, ਜਿਹੜੇ ਦਮਗਜੇ ਮਾਰਦੇ ਸੀਗੇ, ਅੱਜ ਲੱਭੇ ਨਹੀਂ ਪਾਰਲੀਮੈਂਟ 'ਚ। ਕਿਸ ਤਰ੍ਹਾਂ ਅੰਮ੍ਰਿਤਪਾਲ ਦੀ ਸਹੁੰ ਚੁਕਾਉਣ ਦੀ ਰਸਮ ਨਿਭਾਈ ਗਈ, ਫੋਟੋਆਂ ਵੀਡੀਓ ਤੱਕ ਤੇ ਪਾਬੰਦੀ ਲਾਈ ਗਈ। ਇਹ ਖੋਫ ਹੈ ਖਾਲਸੇ ਦਾ, ਇਹ ਖੋਫ ਹੈ ਦਸ਼ਮੇਸ਼ ਦੀ ਕੌਮ ਦਾ ਤੇ ਖੋਫ ਹੋਣਾ ਚਾਹੀਦਾ ਹੈ। ਸਰਕਾਰ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਜਿਹੜੀ।